ਪੰਜਾਬ ਕੇਸਰੀ jagbani ਟੀਵੀ ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਜਿੱਥੇ ਅੱਜ ਪੂਰੀ ਦੁਨੀਆ ਭਰ ਦੇ ਵਿੱਚ ਵਕਫ ਸੁਧਾਰ ਬਿੱਲ ਦੇ ਵਿਰੋਧ ਦੇ ਵਿੱਚ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਖਾਸ ਕਰ ਮੁਸਲਿਮ ਕਮਿਊਨਿਟੀ ਦੇ ਵੱਲੋਂ ਅੱਜ ਮਲੇਰਕੋਟਲਾ ਦੇ ਵਿੱਚ ਜਿਹੜਾ ਇਹ ਪ੍ਰੋਟੈਸਟ ਦੇਖਣ ਨੂੰ ਮਿਲਿਆ ਤੇ ਜਿੱਥੇ ਤਕਰੀਬਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਕ ਵੱਡਾ ਇਕੱਠ ਇਸ ਬਿੱਲ ਦੇ ਵਿਰੋਧ ਵਿੱਚ ਆਇਆ ਤੇ ਸਾਡੇ ਨਾਲ ਕੁਝ ਸੀਨੀਅਰ ਪੱਤਰਕਾਰ ਵੀ ਮੌਜੂਦ ਨੇ। ਮੁੰਸ਼ੀ ਸਾਹਿਬ, ਕਿਵੇਂ ਦੇਖਦੇ ਹੋ ਜੋ ਇਹ ਸੁਧਾਰ ਬਿੱਲ ਜਿਹੜਾ ਲੈ ਕੇ ਆਂਦਾ ਹੈ, ਇਹ ਹਾਨੀਕਾਰਕ ਕਿਵੇਂ ਹੈ, ਕਿਵੇਂ ਕੀ ਕਹੋਗੇ ਤੁਸੀਂ?
ਇਹ ਜੀ ਗੱਲ ਇਹ ਹੈ ਕਿ ਜਿਹੜਾ ਅਮੈਂਡਮੈਂਟ ਬਿੱਲ ਹੈ, ਬਿੱਲ ਤਾਂ ਆਉਂਦੇ ਜਾਂਦੇ ਰਹਿੰਦੇ, ਅਮੈਂਡਮੈਂਟਾਂ ਹੁੰਦੀਆਂ ਰਹਿੰਦੀਆਂ, ਪਰ ਜਿਸ ਢੰਗ ਦੇ ਨਾਲ ਬੀਜੇਪੀ ਦੀ ਕੇਂਦਰ ਸਰਕਾਰ ਨੇ ਇਸ ਵਕਫ ਐਕਟ ਬਣਾ ਕੇ ਬਿੱਲ ਦੇ ਵਿੱਚ ਅਮੈਂਡਮੈਂਟ ਕੀਤੀ ਹੈ, ਉਹਦੇ ਨਾਲ ਜਿਹੜੀ ਹੈ ਇਸਲਾਮ ਦੇ ਜਿਹਨੇ ਸਾਨੂੰ ਆਜ਼ਾਦੀ ਸਮੇਂ ਜਿਹੜਾ ਵਕਫ ਐਕਟ ਬਣਿਆ ਸੀ, ਸਾਡੇ ਸੰਵਿਧਾਨ ਬਣੇ ਸੀ, ਸੰਵਿਧਾਨ ਦੇ ਬਿਲਕੁਲ ਸਾਡੇ ਜਿਹੜੇ ਹੱਕ ਛੀਨੇ ਗਏ ਨੇ ਐਕਟ ਮੁਤਾਬਕ। ਜਿਵੇਂ ਕਿ ਜੇ ਹੁਣ ਕੋਈ ਮੈਂ ਵਕਫ ਕੋਈ ਚੀਜ਼ ਕਰਨੀ ਹੈ ਤਾਂ ਮੈਨੂੰ ਪਹਿਲਾਂ ਆਪਣੇ ਆਪ ਨੂੰ 5 ਸਾਲ ਦਾ ਮੁਸਲਮਾਨ ਹੋਣਾ ਸਾਬਤ ਕਰਨਾ ਪਏਗਾ, ਜਦ ਕਿ ਇਸਲਾਮ ਦੇ ਵਿੱਚ ਇਹ ਵੀ ਜਿਹਨੇ ਕਲਮਾ ਪੜ੍ਹ ਲਿਆ ਉਹ ਮੁਸਲਮਾਨ ਹੈ। ਉਹ ਆਪਣੀ ਪ੍ਰਾਪਰਟੀ, ਆਪਣੀ ਜਾਇਦਾਦ, ਆਪਣਾ ਰੁਪਈਆ ਵਕਫ ਕਰ ਰਿਹਾ, ਸਰਕਾਰ ਨੂੰ ਕੀ ਲੈਣਾ ਅਮੈਂਡਮੈਂਟ ਉਹ 'ਚ? ਹੁਣ ਉਹਦੇ ਵਿੱਚ ਕੀ ਹੈ ਕਿ ਜੇ ਉਹਦੇ ਵਿੱਚ ਹੁਣ ਦੋ ਬੰਦੇ ਗੈਰ ਮੁਸਲਿਮ ਹੋਣਗੇ, ਜਿਹੜੀ ਕਿ ਕਦੇ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ, ਜਿਸ ਨੂੰ ਲੈ ਕੇ ਅੱਜ ਮਲੇਰਕੋਟਲੇ ਦੇ ਅੰਦਰ ਸਰਜ਼ਮੀਨ ਦੇ ਉੱਤੇ ਇੱਕ ਇਕੱਠ ਕੀਤਾ ਗਿਆ ਸੀ, ਪ੍ਰੋਟੈਸਟ ਕੀਤਾ ਗਿਆ ਸੀ। ਉਹ ਪ੍ਰੋਟੈਸਟ ਉਮੀਦ ਨਾਲੋਂ ਜ਼ਿਆਦਾ ਹੋਇਆ। ਮੈਨੂੰ ਇਹ ਲੱਗਦਾ ਸੀ ਕਿ ਇਹ ਪ੍ਰੋਟੈਸਟ 'ਚ 7-8 ਹਜ਼ਾਰ ਬੰਦਾ ਆਣਾ ਹੈ, ਪਰ ਅੱਜ ਜੋ ਇਕੱਠ ਦੇਖਿਆ ਗਿਆ, ਉਹ ਇਕੱਠ ਤੋਂ ਇਹ ਲੱਗਦਾ ਸੀ 15 ਤੋਂ 20 ਤੱਕ ਲੋਕ ਇਕੱਠੇ ਉਰੇ ਹੋਏ ਨੇ ਤੇ ਜਿਹਦੇ ਵਿੱਚ ਸਾਰੀ ਸਿਆਸੀ ਪਾਰਟੀਆਂ, ਸਾਰੇ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਨੇ ਸਹਿਯੋਗ ਦਿੱਤਾ ਹੈ, ਉਰੇ ਪਹੁੰਚ ਕੇ ਵਿਸ਼ਵਾਸ ਦਵਾਇਆ ਹੈ ਕਿ ਅਸੀਂ ਜਿਹੜਾ ਹੈ ਇਸ ਇਹੋ ਜਿਹੇ ਕਾਨੂੰਨਾਂ ਨੂੰ ਕਦੇ ਵੀ ਮਨਜ਼ੂਰ ਨਹੀਂ ਕਰਾਂਗੇ।
ਅੱਜ ਦੇਖਣ ਦੇ ਵਿੱਚ ਆਇਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਸੀ, ਪਰ ਇਹ ਜੇਕਰ ਕਹਿ ਲਈਏ ਕਿ ਵਕਫ ਅਮੈਂਡਮੈਂਟ ਬਿੱਲ ਦੇ ਵਿਰੋਧ ਦੇ ਵਿੱਚ ਇਕੱਲਾ ਮੁਸਲਿਮਾਂ ਦਾ ਇਕੱਠ ਨਹੀਂ ਸੀ, ਵੱਖ-ਵੱਖ ਧਰਮਾਂ ਦੇ ਲੋਕ ਨੇ ਜਿਹੜੇ ਉਹ ਇਸ ਬਿੱਲ ਦੇ ਵਿਰੋਧ ਦੇ ਵਿੱਚ ਆਏ। ਕਿਵੇਂ ਦੇਖਦੇ ਹੋ ਵੀ ਭਾਈਚਾਰਕ ਸਾਂਝ ਅਜੇ ਵੀ ਕਾਇਮ ਹੈ?
ਹਾਂ, ਬਿਲਕੁਲ ਭਾਈਚਾਰਾ ਸਾਂਝ ਹੈ। ਜੇ ਤੁਸੀਂ ਦੇਖਿਆ ਹੋਊਗਾ, ਜਦੋਂ ਕੱਲ ਅਨਾਉਂਸਮੈਂਟ ਹੋ ਰਹੀ, ਸਾਡੇ ਬੈਨਰ ਜੇ ਲੱਗੇ ਹੋਏ ਤੇ ਅਸੀਂ ਸਮੂਹ ਮੁਸਲਿਮਾਨ ਤੇ ਸੈਕੂਲਰ ਸੋਚ ਭਾਈਚਾਰੇ ਵੱਲੋਂ ਜਿਹੜਾ ਰੱਖਿਆ ਗਿਆ ਸੀ, ਔਰ ਅੱਜ ਉਹ ਸਾਫ਼ ਨਜ਼ਰ ਆਇਆ, ਅੱਜ ਨਜ਼ਰ ਆਇਆ ਹੈ ਕਿ ਸਾਰਿਆਂ ਨੇ ਇਕੱਠੇ ਹੋ ਕੇ ਆਪਣੀ ਇੱਕ ਆਵਾਜ਼ ਉਠਾਉਣ ਦਿੱਤੀ ਹੈ।
ਤੇ ਕੀ ਲੱਗਦਾ ਹੈ ਵੀ ਹੁਣ ਸਰਕਾਰ ਤੇ ਪ੍ਰੈਸ਼ਰ ਪਊਗਾ ਇਸ ਚੀਜ਼ ਦਾ?
ਆਈ ਸਰਕਾਰ ਤੇ ਪ੍ਰੈਸ਼ਰ ਪਊਗਾ। ਦੇਖੋ, ਬੰਗਾਲ ਦੇ ਅੰਦਰ ਉਹਨਾਂ ਨੇ ਆਪਣੀ ਸਟੇਟ 'ਚ ਲਾਗੂ ਨਾ ਕਰਨ ਦਾ ਫੈਸਲਾ ਕਰਤਾ।
ਜਿਵੇਂ ਕਿ ਹੁਣ ਵਿਧਾਨ ਸਭਾ ਦੇ ਵਿਧਾਇਕ ਦੋਨੇ ਬੈਠੇ ਤੇ ਸਾਡੇ, ਇਹਨਾਂ ਨੇ ਵਿਸ਼ਵਾਸ ਦਿਵਾਇਆ, ਚੇਅਰਮੈਨ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਪੰਜਾਬ ਦੇ ਅੰਦਰ ਵੀ ਅਸੀਂ ਇਹ ਪਾਸ ਕਰਾਂਗੇ ਕਿ ਪੰਜਾਬ 'ਚ ਵੀ ਇਹ ਬਿੱਲ ਲਾਗੂ ਨਹੀਂ ਹੋਣ ਦੇਵਾਂਗੇ। ਅਗਰ ਜੇ ਇਦਾਂ ਦੀ ਸਟੇਟਾਂ ਦੇ ਵਿੱਚ, ਸੂਬਿਆਂ ਵਿੱਚ ਆਵਾਜ਼ ਉੱਠ ਖੜੀ, ਤਾਂ ਕੇਂਦਰ ਸਰਕਾਰ ਦੀ ਕੀ ਮਜਾਲ ਹੈ ਕਿ ਨਾ ਵਾਪਸ ਲਵੇ।
ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਲਈ। ਤੇ ਸਾਡੇ ਨਾਲ ਮੌਜੂਦ ਨੇ ਐਮਐਲਏ ਮਲੇਰਕੋਟਲਾ, ਤੇ ਆਓ ਫਿਰ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਐਮਐਲਏ ਸਾਹਿਬ, ਕਿਵੇਂ ਦੇਖਦੇ ਹੋ ਸਾਰੀ ਕਾਰਵਾਈ? ਕੀ ਲੱਗਦਾ ਵੀ ਮੁਸਲਿਮ ਕਮਿਊਨਿਟੀ ਨੂੰ ਖਾਸ ਤੌਰ ਤੇ ਟਾਰਗੇਟ ਕੀਤਾ ਜਾ ਰਿਹਾ ਕੇਂਦਰ ਵੱਲੋਂ?
ਹਾਂ, ਬਿਲਕੁਲ। ਇਹ ਤਾਂ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਇਸ ਦੇਸ਼ ਦੇ ਅੰਦਰ ਜਿਹੜੀਆਂ ਵੀ ਸਮੇਂ-ਸਮੇਂ ਦੀਆਂ ਸਰਕਾਰਾਂ ਬਣੀਆਂ, ਉਹਨਾਂ ਨੇ ਹਮੇਸ਼ਾ ਹੀ ਮੁਸਲਿਮ ਘੱਟ ਗਿਣਤੀ ਨਾਲ ਸੌਤੇਲੀ ਮਾਂ ਵਾਲਾ ਸਲੂਕ ਕੀਤਾ ਹੈ ਔਰ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਕਾਂਗਰਸ ਸਰਕਾਰਾਂ ਵੱਲੋਂ ਫਸਾਦਾਂ ਦਾ ਸਿਲਸਿਲਾ ਸ਼ੁਰੂ ਰੱਖਿਆ ਤਾਂ ਕਿ ਆਰਥਿਕ ਪੱਖੋਂ ਮੁਸਲਿਮ ਭਾਈਚਾਰੇ ਨੂੰ ਉੱਠਣ ਨਾ ਦਿੱਤਾ ਜਾਵੇ। ਔਰ ਇਸ ਤੋਂ ਬਾਅਦ ਆਹ ਜਿਹੜੀ ਪਿਛਲੇ 11-12 ਸਾਲ ਤੋਂ ਸਰਕਾਰ ਚੱਲ ਰਹੀ ਹੈ ਮੋਦੀ ਦੀ, ਇਸ ਸਰਕਾਰ ਨੇ ਤਾਂ ਹੱਦ ਹੀ ਕਰਤੀ। ਇਸ ਸਰਕਾਰ ਦੇ ਦੌਰਾਨ ਵੱਡੇ ਪੱਧਰ ਤੇ ਮੁਸਲਮਾਨਾਂ ਨੂੰ ਮੌਬ ਲਿੰਚਿੰਗ ਦਾ ਸ਼ਿਕਾਰ ਬਣਾਇਆ ਗਿਆ। ਵੱਡੇ ਪੱਧਰ ਤੇ ਯੂਪੀ ਦੇ ਅੰਦਰ ਯੋਗੀ ਸਰਕਾਰ ਨੇ ਮੁਸਲਮਾਨਾਂ ਦੀਆਂ ਬਿਲਡਿੰਗਾਂ ਨੂੰ ਬਲਡੋਜ਼ਰਾਂ ਨਾਲ ਢਹਿ ਢੇਰੀ ਕੀਤਾ ਹੈ। ਜਿੱਥੇ ਕਿਤੇ ਨਮਾਜ਼ ਅਦਾ ਹੁੰਦੀ ਹੈ, ਉੱਥੇ ਬਹੁਤ ਵੱਡੇ ਪੱਧਰ ਤੇ ਬਦਸਲੂਕੀ ਕੀਤੀ ਜਾਂਦੀ ਹੈ ਤੇ ਬਹੁਤ ਮੁਸਲਮਾਨ ਭਰਾਵਾਂ ਨਾਲ ਜ਼ਿਆਦਤੀ ਹੁੰਦੀ ਹੈ। ਹੁਣ ਤੇ ਹੱਦ ਹੀ ਹੋ ਗਈ। ਅੱਲਾ ਦੀਆਂ ਜਾਇਦਾਦਾਂ ਜੋ ਗਰੀਬਾਂ, ਯਤੀਮਾਂ, ਵਿਧਵਾਵਾਂ, ਬੇਸਹਾਰਾ ਲੋਕਾਂ ਲਈ, ਐਜੂਕੇਸ਼ਨ ਲਈ, ਸਿਹਤ ਸੰਭਾਲ ਦੇ ਕੰਮਾਂ ਲਈ ਲੋਕ ਆਪਣੀ ਮਰਜ਼ੀ ਨਾਲ ਰੱਬ ਦੇ ਨਾਮ ਤੇ ਦਾਨ ਕਰਦੇ ਹਨ ਔਰ ਕਿਆਮਤ ਤੱਕ, ਜਦ ਤੱਕ ਇਹ ਦੁਨੀਆ ਸ੍ਰਿਸ਼ਟੀ ਕਾਇਮ ਹੈ, ਉਸ ਸਮੇਂ ਤੱਕ ਉਹ ਪ੍ਰਾਪਰਟੀਆਂ ਦੀ ਇਨਕਮ ਜਿਹੜੀ ਹੈ, ਉਹ ਇਹਨਾਂ ਹੀ ਮੁੱਦਿਆਂ ਤੇ ਗਰੀਬਾਂ, ਯਤੀਮਾਂ, ਵਿਧਵਾਵਾਂ ਦੇ ਬੇਸਹਾਰਾ ਲੋਕਾਂ ਤੇ ਖਰਚ ਹੋਏਗੀ। ਲੇਕਿਨ ਇਹਨਾਂ ਨੇ ਉਹਨਾਂ ਜਾਇਦਾਦਾਂ ਨੂੰ ਹੜੱਪਣ ਦੀ ਕੋਸ਼ਿਸ਼ ਕੀਤੀ ਮੋਦੀ ਸਰਕਾਰ ਨੇ, ਔਰ ਮੋਦੀ ਸਰਕਾਰ ਨੇ ਅਡਾਨੀਆਂ ਅੰਬਾਨੀਆਂ ਨੂੰ ਇਹ ਵਕਫ ਬੋਰਡ ਦੀਆਂ ਜਿਹੜੀਆਂ ਵੱਡੀਆਂ ਵੱਡੀਆਂ ਜਾਇਦਾਦਾਂ ਨੇ, ਉਹ ਦੇਣ ਦਾ ਮਨਸੂਬਾ ਬਣਾਇਆ ਹੈ। ਔਰ ਮੈਂ ਸਮਝਦਾ ਹਾਂ ਕਿ ਪੂਰੇ ਦੇਸ਼ ਦੇ ਅੰਦਰ ਮੁਸਲਮਾਨ ਭਾਈਚਾਰਾ, 22 ਕਰੋੜ ਦੇ ਮੁਸਲਮਾਨ ਜਿਹੜਾ ਹੈ, ਉਹ ਬੇਚੈਨ ਹੈ ਔਰ ਉਹ ਸੜਕਾਂ ਦੇ ਉੱਤਰ ਆਇਆ ਹੈ। ਇਸ ਬਿੱਲ ਦੇ ਖਿਲਾਫ, ਇਸ ਐਕਟ ਦੇ ਖਿਲਾਫ, ਇਸ ਕਾਨੂੰਨ ਦੇ ਖਿਲਾਫ ਅਸੀਂ ਡਟ ਕੇ ਲੜਾਈ ਲੜਾਂਗੇ। ਮੁਸਲਮਾਨਾਂ ਦੀਆਂ ਜਿਹੜੀਆਂ ਆਲ ਇੰਡੀਆ ਲੈਵਲ ਦੀਆਂ ਵੱਡੀਆਂ ਤਨਜ਼ੀਮਾਂ ਨੇ, All India Muslim Personal Law Board ਹੈ, ਜਮੀਅਤੁਲ ਉਲਮਾਏ ਹਿੰਦ ਹੈ, ਉਹਨਾਂ ਨੇ ਹਾਈ ਕੋਰਟਾਂ ਤੇ ਸੁਪਰੀਮ ਕੋਰਟ ਦੇ ਵਿੱਚ ਇਸ ਬਿੱਲ ਨੂੰ, ਇਸ ਐਕਟ ਨੂੰ ਚੈਲੰਜ ਕੀਤਾ ਹੈ। ਔਰ ਮੈਂ ਸਮਝਦਾ ਹਾਂ ਕਿ ਅਦਾਲਤਾਂ ਵੱਲੋਂ ਸਾਨੂੰ ਇਨਸਾਫ ਮਿਲੇਗਾ, ਕਿਉਂਕਿ ਇਹਦੇ ਵਿੱਚ ਸਿੱਧੇ ਤੌਰ ਤੇ ਭਾਰਤੀ ਸੰਵਿਧਾਨ ਦੀ ਪ੍ਰੀਐਮਬਲ ਦੀ, ਭਾਰਤੀ ਸੰਵਿਧਾਨ ਦੀ ਧਾਰਾ 14, 15, 25, 26 ਤੇ 29 ਤੇ 30 ਦੀ ਉਲੰਘਣਾ ਹੋਈ ਹੈ। ਉਹ ਸੰਵਿਧਾਨ ਜਿੱਥੇ ਦੇਸ਼ ਦੇ ਸਾਰੇ ਲੋਕਾਂ ਨੂੰ ਬਰਾਬਰ ਦੇ ਅਧਿਕਾਰ ਦਿੱਤੇ ਗਏ ਹਨ, ਜਿੱਥੇ ਕਿਹਾ ਗਿਆ ਹੈ ਕਿ ਤੁਸੀਂ ਆਪਣੀ ਮਰਜ਼ੀ ਦੇ ਇਦਾਰੇ ਚਲਾ ਸਕੋਗੇ, ਧਾਰਮਿਕ ਘੱਟ ਗਿਣਤੀਆਂ ਆਪਣੀ ਮਰਜ਼ੀ ਦੇ ਅਦਾਰੇ ਚਲਾ ਕੇ ਉਹਨਾਂ ਦੀਆਂ ਪ੍ਰਬੰਧਕ ਕਮੇਟੀਆਂ ਬਣਾ ਸਕਣਗੇ। ਅੱਜ ਇਹ ਦਖਲ ਅੰਦਾਜ਼ੀ ਵਕਫ ਐਕਟ ਦੇ ਵਿੱਚ ਹੋਈ ਹੈ, ਕੱਲ ਨੂੰ ਇਹ ਦਖਲ ਅੰਦਾਜ਼ੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਦੇ ਵਿੱਚ ਵੀ ਹੋਏਗੀ। ਪਰਸੋਂ ਨੂੰ ਇਹ ਦਖਲ ਅੰਦਾਜ਼ੀ ਈਸਾਈਆਂ ਦੇ ਧਾਰਮਿਕ ਸਥਾਨਾਂ ਨੂੰ ਹੜੱਪਣ ਵਾਸਤੇ ਉੱਥੇ ਵੀ ਹੋਏਗੀ।
ਦੇਖਿਆ ਜਾਵੇ ਤੇ ਪੱਛਮੀ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਨੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਇਸ ਬਿੱਲ ਦਾ ਵਿਰੋਧ ਕੀਤਾ, ਕਿਵੇਂ ਦੇਖਦੇ ਹੋ?
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਪਿਛਲੇ ਦਿਨੀ ਈਦ ਦੇ ਮੌਕੇ ਤੇ ਈਦ ਦੀ ਵਧਾਈ ਦੇਣ ਆਏ ਸੀ। ਉਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਸਖਤ ਸ਼ਬਦਾਂ 'ਚ ਇਸ ਬਿੱਲ ਦੀ ਨਿੰਦਾ ਕੀਤੀ ਸੀ, ਇਸ ਦੀ ਵਿਰੋਧਤਾ ਕੀਤੀ ਸੀ ਔਰ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਸੰਗਰੂਰ ਹਲਕੇ ਤੋਂ, ਇਸ ਹਲਕੇ ਤੋਂ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਨੇ ਬੜੇ ਡਟ ਕੇ, ਬੇਬਾਕੀ ਨਾਲ, ਨਿਡਰਤਾ ਦੇ ਨਾਲ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੀ ਵਿਰੋਧਤਾ ਕੀਤੀ।
ਜਿਵੇਂ ਕਿ ਦੇਖਿਆ ਗਿਆ, ਭਾਰਤ ਦਾ ਸੰਵਿਧਾਨ ਸਾਰਿਆਂ ਦੇ ਲਈ ਬਰਾਬਰ ਹੈ ਤੇ ਹੁਣ ਭਾਰਤ ਦੇ ਸੰਵਿਧਾਨ ਦੇ ਅਕੋਰਡਿੰਗ ਹੀ ਸਾਰੀ ਲੜਾਈ ਲੜੀ ਜਾਊ ਜੀ।
ਹਾਂ ਬਿਲਕੁਲ, ਇਸ ਦੇਸ਼ ਕਿਉਂਕਿ ਇਸਲਾਮ ਸ਼ਬਦ ਦੇ ਮਾਨੇ ਅਮਨ ਔਰ ਸ਼ਾਂਤੀ ਹੈ। ਇਸਲਾਮ ਜਿਹੜਾ ਹੈ ਉਹ ਆਪਣੇ ਮੰਨਣ ਵਾਲਿਆਂ ਨੂੰ ਪੁਰਅਮਨ ਰਹਿ ਕੇ ਉਹ ਸ਼ਾਂਤਮਈ ਢੰਗ ਨਾਲ ਲੜਾਈ ਲੜਨ ਦਾ ਸੰਦੇਸ਼ ਦਿੰਦਾ ਹੈ। ਇਸ ਕਰਕੇ ਇਹ ਜਿਹੜਾ ਅਨਿਆਏ ਹੋਇਆ ਹੈ, ਇਹ ਜਿਹੜਾ ਧੱਕਾ ਹੋਇਆ ਹੈ, ਜ਼ੁਲਮ ਜ਼ਿਆਦਤੀ ਕੀਤੀ ਹੈ ਮੋਦੀ ਸਰਕਾਰ ਨੇ, ਇਹਦੇ ਖਿਲਾਫ ਪੂਰੇ ਦੇਸ਼ ਦੇ ਅੰਦਰ ਮੁਸਲਿਮ ਤਨਜ਼ੀਮਾਂ, ਮੁਸਲਮਾਨ ਆਮ ਕਰਕੇ ਉਹ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਪੁਰਅਮਨ ਢੰਗ ਦੇ ਨਾਲ ਆਪਣਾ ਗਮੋ ਗੁੱਸਾ, ਆਪਣਾ ਰੋਸ ਜਿਹੜਾ ਹੈ ਉਸ ਦਾ ਪ੍ਰਗਟਾਵਾ ਕਰਨਗੇ।
ਅੱਜ ਹਰੇਕ ਵਰਗ ਦੇ ਲੋਕ ਨੇ ਆ ਕੇ ਇੱਥੇ ਸ਼ਮੂਲੀਅਤ ਕੀਤੀ ਹੈ, ਸਾਥ ਦਿੱਤਾ ਹੈ, ਲਾਸਟ ਦੇ ਵਿੱਚ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਅਸੀਂ ਧੰਨਵਾਦੀ ਹਾਂ ਸਾਡੇ ਸਿੱਖ ਭਾਈਚਾਰੇ ਦੀਆਂ, ਸਿੱਖ ਜਥੇਬੰਦੀਆਂ ਦਾ, ਕਿਸਾਨ ਜਥੇਬੰਦੀ ਦੀ, ਸ਼੍ਰੋਮਣੀ ਅਕਾਲੀ ਦਲ ਮਾਨ ਦੇ ਸਾਥੀਆਂ ਦਾ ਔਰ ਇਸੇ ਤਰ੍ਹਾਂ ਹੀ ਦੂਜੀਆਂ ਪਾਰਟੀਆਂ ਜਿਨ੍ਹਾਂ ਨੇ ਸਾਰਿਆਂ ਨੇ ਰਲ ਮਿਲ ਕੇ ਆ ਕੇ ਸਮਰਥਨ ਦਿੱਤਾ ਹੈ, ਕਿਉਂਕਿ ਉਹ ਸਮਝਦੇ ਹਨ ਕਿ ਇਹ ਇਕੱਲੇ ਸਿੱਖਾਂ ਦਾ ਜਾਂ ਮੁਸਲਮਾਨਾਂ ਦਾ ਮਾਮਲਾ ਨਹੀਂ ਹੈ। ਇਹ ਮਾਮਲਾ ਜਿਹੜਾ ਹੈ ਇਹ ਦੇਸ਼ ਦੇ ਸਾਰੇ ਹੀ ਸੈਕੂਲਰ ਲੋਕਾਂ ਦੇ ਮਤਲਬ ਉਹਦੇ ਤੇ ਚੋਟ ਹੈ ਕਿ ਕੱਲ ਅੱਜ ਇਹ ਵਕਫ ਅਮੈਂਡਮੈਂਟ ਬਿੱਲ ਦੇ ਵਿੱਚ ਤਬਦੀਲੀਆਂ ਕਰਕੇ, ਐਕਟ ਦੇ ਵਿੱਚ ਤਬਦੀਲੀਆਂ ਕਰਕੇ ਨਵਾਂ ਐਕਟ ਬਣਾਇਆ ਗਿਆ ਹੈ ਔਰ ਕੱਲ ਨੂੰ ਇਹ ਐਸਜੀਪੀਸੀ ਦਾ ਐਕਟ ਜਿਹੜਾ ਹੈ ਉਸ ਨੂੰ ਵੀ ਬਦਲਣਗੇ, ਪਰਸੋਂ ਨੂੰ ਈਸਾਈਆਂ ਦਾ ਜਿਹੜਾ ਐਕਟ ਹੈ ਉਹ ਵੀ ਬਦਲਣਗੇ ਔਰ ਇਸੇ ਤਰ੍ਹਾਂ ਇਹ ਕਰਦੇ ਕਰਾਉਂਦੇ ਪੂਰੇ ਦੇਸ਼ ਦੀਆਂ ਧਾਰਮਿਕ ਘੱਟ ਗਿਣਤੀਆਂ ਨੂੰ ਉਹ ਗੁਲਾਮ ਬਣਾ ਕੇ ਰੱਖਣ ਦੀ ਸਾਜ਼ਿਸ਼ ਹੈ।
ਬਹੁਤ ਬਹੁਤ ਸ਼ੁਕਰੀਆ ਐਮਐਲਏ ਸਾਹਿਬ, ਕੀਮਤੀ ਸਮਾਂ।
Thank you ਜੀ, thank you ਜੀ।
ਚਲੋ ਤੇ ਸਾਡੇ ਨਾਲ ਵਕਫ ਬੋਰਡ ਦੇ ਚੇਅਰਮੈਨ ਸਾਹਿਬ ਮੁਹੰਮਦ ਅਵੈਸ ਜੀ ਮੌਜੂਦ ਨੇ, ਆਓ ਗੱਲਬਾਤ ਕਰ ਲੈਂਦੇ ਹਾਂ। ਅਵੈਸ ਸਾਹਿਬ, ਕਿਵੇਂ ਦੇਖਦੇ ਹੋ ਸਾਰੀ ਕਾਰਵਾਈ? ਕੀ ਲੱਗਦਾ ਕਿ ਮੁਸਲਿਮ ਕਮਿਊਨਿਟੀ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਹੈ?
ਦੇਖੋ, ਇਹਦੇ ਵਿੱਚ ਤਾਂ ਪੂਰਾ ਇੰਡੀਆ 'ਚ ਵਿਰੋਧ ਹੋ ਰਹੀ ਹੈ ਔਰ ਇਹ 'ਚ ਤਾਂ ਟਾਰਗੇਟ ਕੀਤਾ, ਇਹ 'ਚ ਤਾਂ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਠੀਕ ਹੈ ਜੀ, ਕੁਝ ਅਸੀਂ ਹੋ ਚੁੱਕੇ ਔਰ ਜੋ ਬਣਦੀ ਸੂਰਤ ਹਾਲ ਹੈ ਬਚਾਓ ਦੀ, ਉਹ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਜਦ ਤੱਕ ਸਾਡੇ 'ਚ ਅੱਲਾ ਨੇ ਤਾਕਤ ਦਿੱਤੀ ਹੈ, ਉਹ ਕਰਦੇ ਰਹਾਂਗੇ।
ਜਿਵੇਂ ਕਿ ਪੱਛਮੀ ਬੰਗਾਲ ਦੇ ਵਿੱਚੋਂ ਵੀ ਇਸ ਬਿੱਲ ਨੂੰ ਜਿਹੜਾ ਸਪੋਰਟ ਨਾ ਕਰਨ ਦੀ ਗੱਲ ਆਖੀ ਗਈ ਹੈ, ਕਿਤੇ ਨਾ ਕਿਤੇ ਪੰਜਾਬ ਦੇ ਜਿਹੜੇ ਐਮਐਲਏ ਨੇ, ਐਮਪੀਜ਼ ਨੇ, ਉਹਨਾਂ ਦੇ ਵੱਲੋਂ ਵੀ ਇੱਕ ਹਾਂ ਦਾ ਨਾਰਾ ਮਾਰਿਆ, ਕਿਵੇਂ ਦੇਖ ਰਹੇ ਹੋ ਜੀ?
ਬਿਲਕੁਲ, ਇਹ ਬਹੁਤ ਖੁਸ਼ੀ ਦੀ ਬਾਤ ਹੈ। ਮੈਂ ਖੁਦ ਵਕਫ ਬੋਰਡ ਦੇ ਪਲੇਟਫਾਰਮ ਕੋ ਇਹ ਮੰਗ ਪੱਤਰ ਲੈ ਕੇ ਆਇਆ ਔਰ ਮੈਂ ਸੀਐਮ ਸਾਹਿਬ ਤੱਕ ਨੂੰ ਪਹੁੰਚਾਵਾਂਗਾ ਕਿ ਜਿਵੇਂ ਵੈਸਟ ਬੰਗਾਲ 'ਚ ਵਿਰੋਧ ਕੀਤਾ ਗਿਆ ਇਸ ਬਿੱਲ ਦਾ, ਤੇ ਪੰਜਾਬ 'ਚ ਵੀ ਸਾਡੀ ਸਰਕਾਰ ਉਹਦਾ ਵਿਰੋਧ ਕਰੇ।
ਦਿੱਲੀ ਕੋਰਟ ਦੇ ਆਦੇਸ਼ ਆਏ ਸੀ ਵੀ ਜਿਨ੍ਹਾਂ ਨੇ ਬਿੱਲ ਪਾਸ ਕੀਤਾ ਉਹਨਾਂ ਦੇ ਉੱਤੇ ਜਿਹੜੀ FIR ਦਰਜ ਕੀਤੀ ਜਾਵੇ।
ਤੁਹਾਡਾ ਕੀ ਕਹਿਣਾ ਵੀ ਕਾਰਵਾਈ ਕਿਸ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ ਦੁਬਾਰਾ ਉਸ ਦੀ?
ਦੇਖੋ, ਪਤਾ ਕੀ ਹੈ, ਜੋ ਵੀ ਹੁਕੂਮਤ ਹੁੰਦੀ ਹੈ ਉਹ ਆਪਣੇ ਹੱਕ ਫੈਸਲੇ ਲੈਂਦੀ ਹੈ। ਇਹ ਦੇਖੋ, ਮੁਸ਼ਕਲਾਂ ਤਾਂ ਆਉਣਗੀਆਂ। ਇੱਕ ਬਿੱਲ ਪਾਸ ਹੋਇਆ ਹੈ, ਜਿਹੜੇ ਵੀ ਇਹਦਾ ਵਿਰੋਧ ਕਰਨਗੇ, ਮੁਸ਼ਕਲਾਂ ਤਾਂ ਆਉਣਗੀਆਂ, ਕੋਈ ਬਾਤ ਨਹੀਂ ਜੀ, ਆਉਣਗੀਆਂ ਤਾਂ ਉਹਦਾ ਮੁਕਾਬਲਾ ਕਰਾਂਗੇ।
ਤੇ ਤੁਸੀਂ ਸਟੇਜ ਤੋਂ ਕਿਹਾ ਵੀ ਕਿਸੇ ਵੀ ਹਾਲਾਤ ਦੇ ਵਿੱਚ ਜਿਹੜਾ ਦਬਾਂਗੇ ਨਹੀਂ, ਤੇ ਹੁਣ ਕੀ ਕਹਿਣਾ ਚਾਹੋਗੇ ਲਾਸਟ ਦੇ ਵਿੱਚ?
ਦੇਖੋ, ਮੇਰਾ ਨਾ ਅਸਲ 'ਚ ਨਜ਼ਰੀਆ ਹੋਰ ਹੈ ਹਰ ਚੀਜ਼ ਨੂੰ ਐਂਗਲ ਨੂੰ ਦੇਖਣ ਦਾ। ਦੇਖੋ, ਕੋਈ ਵੀ ਬੰਦਾ ਜੇ ਕਿਸੇ ਵਿੱਚ ਹੈ, ਮੈਂ ਆ ਚਾਹੇ ਕੋਈ ਵੀ ਹੈ, ਕਿਸੇ ਪਰ ਮੁਸੀਬਤ ਆਉਂਦੀ ਹੈ ਨਾ, ਉਹ ਰੱਬ ਦੇ ਹੁਕਮਾਂ ਨੂੰ, ਰੱਬ ਦੀ ਬੰਦਗੀ ਛੱਡਣ ਕਰਕੇ ਆਉਂਦੀ ਹੈ। ਇਹ ਸਾਡੀ ਕੌਮ ਤੋਂ ਕੁਤਾਹੀ ਹੋ ਰਹੀ ਹੈ ਰੱਬ ਦੇ ਹੁਕਮਾਂ ਤੋਂ, ਰੱਬ ਦੀ ਜਿਹੜੀ ਪਾਲਣਾ ਹੈ, ਜੋ ਜ਼ਿੰਦਗੀ ਗੁਜ਼ਾਰਨ ਦਾ ਤਰੀਕਾ ਰੱਬ ਨੇ ਦੱਸਿਆ, ਜੋ ਸਾਡੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਦੱਸ ਕੇ ਗਏ ਸੀ, ਇਹ ਉਮਤ ਉਸ ਤੋਂ ਦੂਰ ਹੋਈ ਹੈ। ਇਸੇ ਕਰਕੇ ਕਸ਼ਟ ਦੇ ਹਾਲਾਤ ਸਾਡੇ ਤੇ ਆਏ।
ਤੇ ਤੁਹਾਨੂੰ ਮੈਮੋਰੰਡਮ ਦਿੱਤਾ ਗਿਆ ਇਹਨਾਂ ਨੇ ਇਕੱਠੇ ਹੋ ਕੇ, ਤੇ ਦੇਖਿਆ ਗਿਆ ਕਿ ਇਸ ਵਿੱਚ ਮੁਸਲਿਮ ਧਰਮ ਦੇ ਨਾਲ ਨਾਲ ਸਾਰੀਆਂ ਕਮਿਊਨਿਟੀਆਂ ਦੇ ਲੋਕਾਂ ਨੇ ਆਪਣਾ ਸਹਿਯੋਗ ਪਾਇਆ।
ਜੀ।
ਇਸ ਨੂੰ ਕਿਵੇਂ ਦੇਖਦੇ ਹੋ?
ਇਹ ਬਹੁਤ ਖੁਸ਼ੀ ਦੀ ਗੱਲ ਹੈ ਜੀ। ਖੁਦਾ ਨਾ ਖਾਸਤਾ ਅੱਜ ਮੁਸਲਮਾਨਾਂ ਦੇ ਵਕਤ ਹੈ, ਕੱਲ੍ਹ ਨੂੰ ਕਿਸੇ ਹੋਰ ਧਰਮ ਤੇ ਵੀ ਆ ਸਕਦਾ ਹੈ ਤੇ ਉਹਨਾਂ ਨਾਲ ਅਸੀਂ ਵੀ ਬਰਾਬਰ ਖੜਾਂਗੇ। ਜਿਵੇਂ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ, ਅਸੀਂ ਉਹਨਾਂ ਦਾ ਸਾਥ ਦਿੱਤਾ।
ਕੀ ਲੱਗਦਾ ਵੀ ਧਰਮ ਦੇ ਨਾਮ ਤੇ ਵੰਡੀਆਂ ਪਾਉਣ ਵਾਲਿਆਂ ਦੇ ਮੂੰਹ ਤੇ ਇਹ ਕਰਾਰੀ ਚਪੇੜ ਹੈ ਜੀ?
ਨਹੀਂ, ਬਿਲਕੁਲ, ਇਹ ਤਾਂ ਪ੍ਰੋਟੈਸਟ ਹੋਣਾ ਚਾਹੀਦਾ ਜੀ। ਦੇਖੋ, ਆਪਾਂ ਪ੍ਰੋਟੈਸਟ ਕਰ ਸਕਦੇ ਹਾਂ, ਬਾਕੀ ਤਾਂ ਜੋ ਅੱਲਾ ਦੇ ਫੈਸਲੇ ਹੁੰਦੇ ਨੇ। ਹੁਣ ਆਪਾਂ ਬਲੇਮ ਕਰਦੇ ਹਾਂ ਕਿ ਇਹ ਬੀਜੇਪੀ ਸਰਕਾਰ ਨੇ ਕੀਤਾ ਹੈ। ਅਸਲ 'ਚ ਬੀਜੇਪੀ ਸਰਕਾਰ ਨੇ ਨਹੀਂ ਕੀਤਾ, ਇਹ ਉੱਪਰਲੀ ਸਰਕਾਰ ਨੇ ਕੀਤਾ। ਰੱਬ ਦੇ ਫੈਸਲੇ, ਮੇਰੀ ਬਾਤ ਹੈ ਇਹੀ, ਕਦੀ ਲੋਕਾਂ ਦੀ ਸਮਝ ਆਉਂਦੀ ਰਹਿੰਦੀ ਹੈ, ਨਹੀਂ ਸਮਝ ਆਉਂਦੀਆਂ, ਪਰ ਕੋਈ ਬੰਦਾ ਕਿਸ ਤਰ੍ਹਾਂ ਕੁਝ ਨਹੀਂ ਵਿਗਾੜ ਸਕਦਾ ਜਦ ਤੱਕ ਅੱਲਾ ਨਾ ਚਾਹੇ। ਤੇ ਅੱਲਾ ਨੇ ਸਾਡੇ ਅਮਲਾਂ ਦਾ ਨਤੀਜਾ ਸਾਨੂੰ ਦਿਖਾਇਆ। ਮੈਂ ਉਹੀ ਗੱਲ ਸਟੇਜ ਤੋਂ ਕਹਿ ਕੇ ਆਇਆ, ਜੇ ਅਸੀਂ ਆਪਣੇ ਅਮਲਾਂ 'ਚ ਸੁਧਾਰ ਨਾ ਕੀਤਾ ਤਾਂ ਹੋਰ ਵੀ ਕਸ਼ਟ ਦੇ ਹਾਲਾਤ ਆ ਸਕਦੇ।
ਬਹੁਤ ਬਹੁਤ ਸ਼ੁਕਰੀਆ ਜੀ।
Thank you so much.
ਤੇ ਸਾਡੇ ਨਾਲ ਹੋਰ ਵੀ ਕਈ ਲੋਕ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਮੁਬੀਨ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦਾ ਇਕੱਠ ਜਿਹੜਾ? ਸਭ ਤੋਂ ਪਹਿਲਾਂ ਇਹ ਦੱਸੋ ਵੀ ਸਫਲ ਲੱਗਿਆ ਤੁਹਾਨੂੰ ਵੀ ਜਿਹੜਾ ਅਮੈਂਡਮੈਂਟ ਬਿੱਲ ਦੇ ਵਿਰੋਧ ਦੇ ਵਿੱਚ ਹੋਇਆ?
ਦੇਖੋ, ਮਲੇਰਕੋਟਲਾ ਦਾ ਮੁਸਲਮਾਨ ਜਾਣਿਆ ਜਾਂਦਾ ਹਾਅ ਦੇ ਨਾਰੇ ਵਾਸਤੇ। ਨਵਾਬ ਸ਼ੇਰ ਮੁਹੰਮਦ ਖਾਨ ਨੇ ਹਾਅ ਦਾ ਨਾਰਾ ਮਾਰਿਆ ਸੀ, ਉਹਦੇ ਕਰਕੇ ਅੱਜ ਤੱਕ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਮਲੇਰਕੋਟਲੇ ਦੇ ਖੂਨ ਦੇ ਵਿੱਚ ਹੀ ਹੈ। ਇੱਥੇ ਇੱਕ ਇੱਕ ਬੱਚੇ ਬੱਚੇ ਦੇ ਖੂਨ ਦੇ ਵਿੱਚ ਹੈ ਵੀ ਜਦੋਂ ਵੀ ਜ਼ੁਲਮ ਹੁੰਦਾ, ਸਾਡੇ ਤੇ ਨਾਲ ਧੱਕਾ ਹੁੰਦਾ, ਤਾਂ ਮਲੇਰਕੋਟਲੇ ਤੋਂ ਹਾਅ ਦਾ ਨਾਰਾ ਮਾਰਿਆ ਜਾਂਦਾ ਹੈ। ਤਾਂ ਅੱਜ ਵੀ ਜਿਹੜਾ ਸਾਰੇ ਮੁਸਲਮਾਨ ਜਿਹੜਾ ਮਲੇਰਕੋਟਲੇ ਦਾ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇੱਥੇ ਇਕੱਠੇ ਹੋ ਕੇ ਆਏ ਸੀਗੇ। ਇਹ ਜਿਹੜਾ ਸਰਕਾਰ ਇੱਕ ਕਾਲਾ ਕਾਨੂੰਨ ਲੈ ਕੇ ਆਈ ਹੈ, ਵਕਫ ਅਮੈਂਡਮੈਂਟ ਐਕਟ, ਤਾਂ ਇਹਦੇ ਖਿਲਾਫ ਸਾਰੇ ਅੱਜ ਅਸੀਂ ਇਕੱਠੇ ਹੋਏ ਹਾਂ। ਔਰ ਇਹ ਵੀ ਵਾਅਦਾ ਵੀ ਕੀਤਾ ਗਿਆ ਕਿ ਇਹਦੇ ਖਿਲਾਫ ਅੱਗੇ ਵੀ ਜਦ ਤੱਕ ਇਹ ਰੱਦ ਨਹੀਂ ਹੁੰਦਾ ਹੈਗਾ, ਕਿਉਂਕਿ ਆਜ਼ਾਦੀ ਤੋਂ ਪਹਿਲਾਂ ਵੀ ਕਈ ਕਾਲੇ ਕਾਨੂੰਨ ਆਏ ਸੀਗੇ। ਸਾਈਮਨ ਕਮਿਸ਼ਨ ਆਇਆ ਸੀ, ਉਸ ਤੋਂ ਪਹਿਲਾਂ ਰੌਲਟ ਐਕਟ ਆਇਆ ਸੀ, ਜਿਹਦੇ ਕਰਕੇ ਜਲਿਆਂਵਾਲਾ ਬਾਗ ਵਾਲਾ ਮਸੈਕਰ ਹੋਇਆ ਸੀਗਾ। ਔਰ ਉਸ ਤੋਂ ਬਾਅਦ ਵੀ ਕਈ ਐਸੇ ਹੋਏ ਨੇ, ਡਿਟੈਂਸ਼ਨ ਦੇ ਉੱਪਰ ਇੱਕ ਐਕਟ ਆਇਆ ਸੀ 1950 ਦੇ ਵਿੱਚ, ਉਹ ਵੀ ਰੱਦ ਹੋਇਆ। ਬੰਗਾਲ ਪਾਰਟੀਸ਼ਨ ਆਈ ਸੀਗੀ, ਉਹ ਵੀ ਰੱਦ ਹੋਈ ਹੈ। ਔਰ ਉਸ ਤੋਂ ਬਾਅਦ 66 IT act, ਉਹ ਸਟਰਕ ਡਾਊਨ ਕੀਤਾ ਗਿਆ ਆਨਰੇਬਲ ਸੁਪਰੀਮ ਕੋਰਟ। ਐਕਟ ਬਣਦੇ ਨੇ, ਕਾਲੇ ਕਾਨੂੰਨ ਅੱਜ ਦੇ ਨਹੀਂ, ਅੰਗਰੇਜ਼ਾਂ ਦੇ ਟਾਈਮ ਦੇ ਬਣਦੇ ਰਹੇ ਨੇ, ਮਗਰ ਇਹ ਹਿੰਦੁਸਤਾਨ ਦੀ ਰਵਾਇਤ ਵੀ ਰਹੀ ਹੈ ਇੱਥੇ ਦੀ ਆਵਾਮ ਦੀ ਕਿ ਜਦੋਂ ਜ਼ੁਲਮ ਹੋਇਆ, ਜਦੋਂ ਵੀ ਕਾਲਾ ਕਾਨੂੰਨ ਕੋਈ ਬਣਾਇਆ ਗਿਆ, ਤਾਂ ਸਾਰੀ ਆਵਾਮ ਨੇ ਉੱਠ ਕੇ ਉਹਦਾ ਵਿਰੋਧ ਵੀ ਕੀਤਾ। ਅੱਜ ਮੈਨੂੰ ਇਹ ਗੱਲ ਦੀ ਜ਼ਿਆਦਾ ਖੁਸ਼ੀ ਹੈ ਕਿ ਸਾਡੇ ਸਿੱਖ ਭਰਾ ਸਾਡੇ ਨਾਲ ਆ ਕੇ ਖੜੇ ਨੇ, ਸਾਡੇ ਹਿੰਦੂ ਭਰਾ ਕੁਝ ਸਾਡੇ ਨਾਲ ਆ ਕੇ ਖੜੇ ਨੇ, ਸਾਡੇ ਕੁਝ ਕ੍ਰਿਸਚੀਅਨ ਭਰਾ, ਐਸਸੀ ਭਰਾ ਸਾਡੇ ਨਾਲ ਆ ਕੇ ਖੜੇ ਨੇ। ਸਾਰਾ ਦੇਸ਼ ਇਕਜੁੱਟ ਹੋ ਚੁੱਕਿਆ ਹੈ ਔਰ ਇਨਸ਼ਾਅੱਲਾ ਆਨਰੇਬਲ ਸੁਪਰੀਮ ਕੋਰਟ ਤੋਂ ਵੀ ਸਾਨੂੰ ਉਮੀਦ ਹੈ ਕਿ ਇਹਨੂੰ ਜਿਹੜਾ ਕਾਨੂੰਨ ਹੈ, ਇਹਨੂੰ ਰੱਦ ਕੀਤਾ ਜਾਊਗਾ, ਕਿਉਂਕਿ ਬਿਲਕੁਲ ਅਨਕਨਸਟੀਟਿਊਸ਼ਨਲ ਹੈ। ਇਹਦੇ ਵਿੱਚ ਆਰਟੀਕਲ 14, 15, 25, 26, 29, 30 ਇਹਦੀਆਂ ਸਾਫ਼ ਤੌਰ ਦੇ ਉੱਪਰ ਧੱਜੀਆਂ ਉਡਾਈਆਂ ਗਈਆਂ ਨੇ। ਜਿਹੜੇ ਸਾਨੂੰ ਹੱਕ ਮਿਲੇ ਹੋਏ ਨੇ, ਸਾਡੇ ਨਾਲ ਧਰਮ ਦੇ ਨਾਮ ਤੇ ਵਿਤਕਰਾ ਨਾ ਕੀਤਾ ਜਾਵੇ, ਤਾਂ ਇਹਨਾਂ ਨੇ ਧਰਮ ਦੇ ਨਾਮ ਤੇ ਸਾਡੇ ਨਾਲ ਵਿਤਕਰੇ ਵੀ ਕੀਤੇ ਨੇ। ਇਹਦੇ ਵਿੱਚ ਇਹਨਾਂ ਨੇ ਧਰਮ ਦੇ ਜਿਹੜੇ ਸਾਨੂੰ ਇੱਕ ਹੱਕ ਮਿਲਿਆ ਹੋਇਆ ਕਿ ਅਸੀਂ ਆਪਣੇ ਰਿਲੀਜੀਅਸ ਇੰਸਟੀਚਿਊਟਸ ਮੈਨੇਜ ਕਰ ਸਕਦੇ ਹਾਂ, ਜਦੋਂ ਕਿਸੇ ਹੋਰ ਧਰਮ ਦੇ ਵਿੱਚ ਅਸੀਂ ਇੰਟਰਫੇਅਰ ਨੇ, ਅਸੀਂ ਨਹੀਂ ਕਹਿੰਦੇ। ਦੇਖੋ, ਕੋਈ ਵੀ ਧਰਮ ਹੈ, ਹਿੰਦੂ ਧਰਮ ਹੈ, ਉਹਨਾਂ ਦੇ ਐਂਡੋਮੈਂਟਸ ਬੋਰਡ ਨੇ, ਸ਼ਰਾਈਨ ਬੋਰਡਸ ਨੇ, ਉਹ ਉਹਨਾਂ ਦੀ ਮੈਨੇਜਮੈਂਟ ਕਰਦੇ ਨੇ, ਲੱਖ ਵਾਰ ਕਰਨ, ਕਿਉਂਕਿ ਸਾਨੂੰ ਉਹਦੇ ਬਾਰੇ ਨਹੀਂ ਪਤਾ। ਅਸੀਂ ਨਹੀਂ ਕਦੇ ਕਹਿੰਦੇ ਵੀ ਸਾਨੂੰ ਉਹਦੇ 'ਚ ਮੈਂਬਰ ਬਣਾਓ। ਸਿੱਖ ਭਾਈਚਾਰੇ ਦੀ ਐਸਜੀਪੀਸੀ ਹੈ, ਕੋਈ ਹੋਰ ਧਰਮ ਦਾ ਬੰਦਾ ਨਹੀਂ ਕਹਿੰਦਾ ਵੀ ਸਾਨੂੰ ਮੈਂਬਰ ਲਓ, ਕਿਉਂਕਿ ਜਿਹੜੇ ਗੁਰਦੁਆਰੇ ਦੀ ਮਰਿਆਦਾ ਹੈ, ਉਹਦੇ ਜਿਹੜੀ ਉਹਦੀ ਮੈਨੇਜਮੈਂਟ ਹੈ, ਉਹ ਸਿੱਖਾਂ ਨੂੰ ਪਤਾ ਹੈ ਕਿ ਅਸੀਂ ਕਿਵੇਂ ਕਰਨੀ ਹੈ। ਤਾਂ ਮੁਸਲਮਾਨਾਂ ਨੂੰ ਵੀ ਸਾਡਾ ਪਤਾ ਹੈ ਭਰਾ, ਸਾਡਾ ਵੀ ਸਾਨੂੰ ਪਤਾ ਹੈ ਕਿ ਅਸੀਂ ਕਿਵੇਂ ਮੈਨੇਜ ਕਰਨਾ ਹੈ। ਤੁਸੀਂ ਦੋ ਨਾਨ ਮੁਸਲਿਮ ਉਹ ਮੈਂਬਰ ਔਰ ਉੱਪਰੋਂ ਹੀ ਸ਼ਰਤ ਲਾ ਰਹੇ ਹੋ ਵੀ 5 ਸਾਲ ਘੱਟੋ ਘੱਟ ਮੁਸਲਮਾਨ ਹੋਣਾ ਚਾਹੀਦਾ, ਤਾਂ ਜਾ ਕੇ ਤੂੰ ਵਕਫ ਕਰ ਸਕਦਾ। ਹੁਣ ਉਹ ਦੋ ਜਿਹੜੇ ਨਾਨ ਮੁਸਲਿਮ ਮੈਂਬਰ ਨੇ, ਉਹ ਤਾਂ ਵਕਫ ਕਰ ਹੀ ਨਹੀਂ ਸਕਦੇ, ਉਹ ਤਾਂ ਐਲੀਜੀਬਲ ਹੀ ਨਹੀਂ। ਹੁਣ ਇੱਕ ਬੰਦਾ ਜਿਹੜੀ ਚੀਜ਼ ਨੂੰ ਵਕਫ ਕਰ ਨਹੀਂ ਸਕਦਾ, ਉਹ ਉਹਦੀ ਮੈਨੇਜਮੈਂਟ ਦਾ ਹੱਕਦਾਰ ਕਿੱਥੋਂ ਹੋ ਗਿਆ ਵੀ?
ਕੌਣ ਨੇ ਉਹ ਲੋਕ ਜੋ ਨਫ਼ਰਤ ਫੈਲਾ ਰਹੇ ਨੇ ਸੋਸ਼ਲ ਮੀਡੀਆ ਤੇ? ਕਿਉਂਕਿ ਅੱਜ ਇੱਕੋ ਹੀ ਸਟੇਜ ਤੇ ਹਿੰਦੂ, ਮੁਸਲਿਮ, ਸਿੱਖ, ਈਸਾਈ ਉਹ ਵੇਖੇ ਗਏ।
ਕੁਝ ਲੋਕਾਂ ਦੀਆਂ ਦੁਕਾਨਾਂ ਨਫ਼ਰਤ ਨਾਲ ਚੱਲਦੀਆਂ ਨੇ, ਮਗਰ ਇਹ ਮੁਲਕ, ਇਹ ਦੁਨੀਆ ਹਮੇਸ਼ਾ ਮੁਹੱਬਤ ਨਾਲ ਚੱਲਦੀ ਰਹੀ ਹੈ। ਨਫ਼ਰਤ ਹਮੇਸ਼ਾ ਹਾਰੀ ਹੈ। ਇਨਸ਼ਾਅੱਲਾ ਹੁਣ ਵੀ ਨਫ਼ਰਤ ਹਾਰੂਗੀ। ਜਿਹੜੀ ਨਫ਼ਰਤ ਦੀ ਰਾਜਨੀਤੀ ਕਰਦੇ ਨੇ, ਵੰਡਣ ਦੀ ਰਾਜਨੀਤੀ ਕਰਦੇ ਨੇ, ਇਹਨਾਂ ਨੂੰ ਇਨਸ਼ਾਅੱਲਾ ਮੂੰਹ ਦੀ ਖਾਣੀ ਪਊਗੀ। ਇਹ ਜਿਹੜਾ ਐਕਟ ਹੈ, ਇਨਸ਼ਾਅੱਲਾ ਇਹ ਰੱਦ ਹੋ ਕੇ ਰਹੂਗਾ।
ਆਉਣ ਵਾਲੇ ਸਮੇਂ 'ਚ ਇਹ ਭਾਈਚਾਰਕ ਸਾਂਝ ਇੱਦਾਂ ਦੇਖੀ ਜਾਊ?
ਹਮੇਸ਼ਾ ਇਨਸ਼ਾਅੱਲਾ। ਮਲੇਰਕੋਟਲਾ ਦਾ ਹੈ ਇੱਕ ਐਸਾ ਗੁਲਦਸਤਾ ਵੀ ਜਿਹੜਾ ਪੂਰੇ ਹਿੰਦੁਸਤਾਨ ਨੂੰ ਇੱਕ ਮੈਸੇਜ ਦਿੰਦਾ ਕਿ ਜੇਕਰ ਅਗਰ ਭਾਈਚਾਰਕ ਸਾਂਝ ਦੀ ਕੋਈ ਮਿਸਾਲ ਦੇਖਣੀ ਹੈ ਤਾਂ ਮਲੇਰਕੋਟਲੇ ਦੇਖੋ, ਔਰ ਉਹ ਅੱਜ ਦੇਖੀ ਗਈ ਹੈ।
ਬਹੁਤ ਬਹੁਤ ਸ਼ੁਕਰੀਆ ਸਰ। ਤੇ ਇਹ ਸਨ ਮੁਬੀਨ ਜੀ, ਜਿਨ੍ਹਾਂ ਦਾ ਕਹਿਣਾ ਕਿ ਇਹ ਜਿਹੜੀ ਭਾਈਚਾਰਕ ਸਾਂਝ ਹੈ, ਇਹਦੇ ਵਿੱਚ ਕਦੇ ਵੀ ਦਰਾਰ ਜਿਹੜੀ ਹੈ ਉਹ ਕਦੇ ਵੀ ਵੇਖਣ ਨੂੰ ਨਹੀਂ ਮਿਲੇਗੀ। ਇਹ ਭਾਈਚਾਰਕ ਸਾਂਝ ਹਮੇਸ਼ਾ ਇਸੇ ਤਰ੍ਹਾਂ ਬਰਕਰਾਰ ਰਹੂਗੀ। ਬੇਸ਼ੱਕ ਇਹ ਜਿਹੜਾ ਵਕਫ ਸੋਧ ਬਿੱਲ ਹੈ, ਇਹ ਮੁਸਲਮਾਨਾਂ ਦੇ ਵਿਰੋਧ ਦੇ ਵਿੱਚ ਹੈ, ਪਰ ਕਿਤੇ ਨਾ ਕਿਤੇ ਸਾਰੇ ਵਰਗਾਂ ਦੇ, ਸਾਰੇ ਧਰਮਾਂ ਦੇ ਲੋਕ ਨੇ ਜਿਹੜੇ ਉਹ ਮੋਢੇ ਨਾਲ ਮੋਢਾ ਜੋੜ ਕੇ ਅੱਜ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਇਕੱਠੇ ਇੱਕੋ ਸਟੇਜ ਤੇ ਵੇਖੇ ਗਏ ਨੇ। ਆਉਣ ਵਾਲਾ ਸਮਾਂ ਦੱਸੇਗਾ ਕਿ ਹੁਣ ਕੇਂਦਰ ਸਰਕਾਰ ਹੈ ਜਿਹੜਾ ਇਸ ਰੋਸ ਪ੍ਰਦਰਸ਼ਨ ਤੋਂ ਕੀ ਸਿੱਖਿਆ ਲੈਂਦੀ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਪੰਜਾਬ ਕੇਸਰੀ ਦੇ ਲਈ ਮੈਂ ਪ੍ਰਕਾਸ਼ ਸ਼ਰਮਾ।